ਹਾਂਜੀ, ਸਤਿ ਸ੍ਰੀ ਅਕਾਲ ਜੀ ਮਿੱਤਰ ਪਿਆਰਿਓ, ਹੋਰ ਸਭ ਠੀਕ ਠਾਕ ਆ? ਮੈਂ ਆਸ ਕਰਦਾ ਸਾਰੇ ਠੀਕ ਠਾਕ ਹੋਣਗੇ। ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਆਪਣੇ YouTube channel ਤੇ। ਤੇ ਅੱਜ ਅਸੀਂ ਫਰਾਂਸ 'ਚ ਖਲੋਤੇ ਸੀ ਤੇ ਅਸੀਂ ਹੁਣ ਮਤਲਬ ਕੱਲ੍ਹ ਦੀ ਸਾਡੀ ਰੈਸਟ ਪਈ ਸੀ ਇੱਥੇ, 24 ਦੀ ਰੈਸਟ ਪਈ ਆ। ਕੱਲ੍ਹ ਦੇ ਆਣ ਕੇ ਖੜ੍ਹੇ ਆ ਇੱਥੇ ਤੇ ਕੱਲ੍ਹ ਨੂੰ ਅਸੀਂ ਮਾਰਨਿੰਗ ਸਾਡੇ ਕੋਲ ਗੱਡੀ ਲੋਡ ਆ ਤੇ ਗੱਡੀ ਖਾਲੀ ਕਰਨ ਜਾਣਾ। ਇੱਥੇ ਪਾਰਕਿੰਗ 'ਚ ਖਲੋਤੇ ਸੀ ਤੇ ਹੁਣ ਰੋਟੀ ਪਾਣੀ ਖਾ ਕੇ ਵਿਹਲੇ ਹੋਏ ਆ, ਬਣਾ ਬਣੂ ਕੇ ਰੋਟੀ ਪਾਣੀ। ਆਹ ਆਪਣੀ ਗੱਡੀ ਖੜ੍ਹੀ ਆ ਪਿੱਛੇ, ਠੀਕ ਆ ਜੀ। ਤੇ ਹੁਣ ਇੱਥੋਂ ਮੈਂ ਫ੍ਰੀ ਸੀ ਤੇ ਕੁਝ ਕੰਮ ਹੈ ਨਹੀਂ, ਇਹ ਕਰਕੇ ਮੈਂ ਸੋਚਿਆ ਕਿ ਥੋੜ੍ਹਾ ਲਾਗੇ ਬੰਨੇ ਘੁੰਮ ਕੇ ਆਇਆ ਜਾਵੇ। ਤੇ ਹੁਣ ਮੈਂ ਥੋੜ੍ਹਾ ਬਹੁਤਾ ਘੁੰਮਣ ਜਾ ਰਿਹਾ ਵਾਂ ਤੇ ਤੁਹਾਨੂੰ ਵੀ ਵਿਖਾਊਂਗਾ ਕਿ ਮੈਂ ਕਿੱਥੇ ਕਿੱਥੇ ਜਾਂਦਾ। ਤੇ ਚਲੋ ਸਟਾਰਟ ਕਰਦੇ ਹਾਂ ਨਾਲੇ ਅੱਜ ਆਪਦਾ ਆਪਣਾ ਵਲੌਗ ਤੇ ਵੇਖਦੇ ਹਾਂ ਕਿੱਥੇ ਕਿੱਥੇ ਜਾ ਕੇ ਕਿੱਦਾਂ ਕਿੱਦਾਂ ਦਾ ਹਿਸਾਬ ਕਿਤਾਬ ਆ। ਲਾਗੇ ਸਿਟੀ ਹੈਗੀ ਆ ਥੋੜ੍ਹੀ ਜਿਹੀ ਤੇ ਇੱਥੇ ਦੇ ਵੇਖਦੇ ਹਾਂ ਘਰ ਘੁਰ ਕਿੱਦਾਂ ਦੇ ਆ। ਚਲੋ ਸਟਾਰਟ ਕਰਦੇ ਹਾਂ ਆਪਣਾ ਵਲੌਗ, ਬਣੇ ਰਹੋ ਮੇਰੇ ਨਾਲ ਐਂਡ ਤੱਕ। ਇੱਧਰ ਆ ਜੀ ਸੁਪਰ ਮਾਰਕੀਟ, ਸਾਹਮਣੇ ਸੁਪਰ ਮਾਰਕੀਟ ਆ। ਇੱਥੋਂ ਅਸੀਂ ਕੱਲ੍ਹ ਸਮਾਨ ਸਮੂਨ ਵੀ ਕੈਰੀ ਕੀਤਾ, ਲੈ ਆਏ ਅਸੀਂ। ਤੇ ਇੱਧਰ ਪੰਪ ਆ, ਇਹਦੇ ਪਾਰਕਿੰਗ ਇੱਥੇ ਛੋਟੀ ਜਿਹੀ ਆ, ਇੱਦਾਂ ਗੱਡੀਆਂ ਖੜ੍ਹੀਆਂ ਵਾ ਬਸ। ਇੱਥੇ ਛੋਟੀ ਜਿਹੀ ਪਾਰਕਿੰਗ ਆ ਪੰਪ ਤੇ, ਪੰਪ ਤੇ ਖਲੋਤੇ ਆ। ਫਰਾਂਸ ਦੇ ਵਿੱਚ ਆ ਇਹ ਪੰਪ ਜਗ੍ਹਾ ਤੇ ਟੋਟਲ ਐਨਰਜੀ ਦਾ ਪੰਪ ਆ। ਆ ਜੀ ਪੰਪ ਦਾ ਆਊਟਰ ਵਿਊ ਤੇ ਮੀਂਹ ਆ ਰਿਹਾ ਥੋੜ੍ਹਾ ਥੋੜ੍ਹਾ। ਤੇ ਇਹਦੇ ਲਾਗੇ ਹੀ ਆਪਾਂ ਨੂੰ ਪੈ ਜਾਂਦਾ ਵਾ ਇੱਕ ਰੌਂਡ ਬੋਰਡ। ਰੌਂਡ ਬੋਰਡ ਤੋਂ ਅਸੀਂ ਐ ਬੰਨਿਓ ਆਏ ਸੀ, ਇੱਧਰੋਂ ਪੰਪ ਵਾਲੀ ਸਾਈਡ ਤੋਂ ਹੀ, ਫਿਰ ਇੱਥੇ ਰੌਂਡ ਬੋਰਡ ਤੋਂ ਘੁੰਮ ਕੇ ਤੇ ਫਿਰ ਵਾਪਸ ਦੁਬਾਰਾ ਪੰਪ ਤੇ ਗਏ। ਹੁਣ ਸਵੇਰੇ ਨਿਕਲਾਂਗੇ ਤੇ ਅਸੀਂ ਐ ਨੂੰ ਜਾਣਾ ਆ ਇੱਧਰ ਪਰਲੇ ਬੰਨੇ ਨੂੰ। ਫਿਰ ਇੱਥੇ ਆ ਸਾਹਮਣੇ ਸਾਰੇ ਇੱਦਾਂ ਘਰ ਘੁਰ ਜਿਹੇ ਬਣੇ ਆ ਤੇ ਇਹਨਾਂ ਲਈ ਚੱਲਿਆ ਮੈਂ, ਜਾ ਕੇ ਵੇਖਦੇ ਆ ਕੀ ਹਿਸਾਬ ਕਿਤਾਬ ਆ ਇੱਧਰ, ਕੋਈ ਮਾਰਕੀਟ ਹੋਰ ਵੀ ਹੈਗੀ ਆ ਜਾਂ ਨਹੀਂ। ਲਓ ਜੀ ਮਿੱਤਰੋ, ਇੱਧਰ ਆਏ ਆ ਤੇ ਥੋੜ੍ਹਾ ਅੱਗੇ ਆ ਕੇ ਨਾਲ ਹੀ ਫਾਰਮੇਸੀ ਆ, ਇੱਥੇ ਵੀ ਫਾਰਮੇਸੀ ਆ। ਇੱਧਰ ਗੱਡੀਆਂ ਗੁੱਡੀਆਂ ਵਾਸ਼ ਕਰਨ ਵਾਲਾ ਜੁਗਾੜ ਆ। ਇੱਥੇ ਫਾਰਮੇਸੀ ਆ। ਅੱਜ ਮੇਬੀ ਸਾਰਾ ਕੁਝ ਆਫ ਹੀ ਆ ਇੱਥੇ, ਕਿਉਂਕਿ ਅੱਜ ਸੰਡੇ ਆ ਨਾ, ਸੰਡੇ ਦੇ ਕਰਕੇ ਸਾਰਾ ਕੁਝ ਆਫ ਹੀ ਆ ਤੇ ਫਾਰਮੇਸੀ ਵਾਲਾ ਸਿਸਟਮ ਜਿਹਾ ਵੀ ਆਫ ਹੀ ਆ। ਹਾਂਜੀ, ਤੇ ਇੱਧਰ ਵਿਊ ਵੀ ਆ ਘਰ ਦੇ, ਘਰ ਘੁਰ ਬਹੁਤ ਸੋਹਣੇ ਬਣੇ ਆ ਇੱਦਾਂ। ਹੁਣ ਆਪਾਂ ਅੱਗੇ ਅੱਗੇ ਜਾ ਕੇ ਵੇਖਦੇ ਹਾਂ ਕੀ ਹਿਸਾਬ ਕਿਤਾਬ ਆ। ਰੋਟੀ ਪਾਣੀ ਖਾਧਾ ਸੀ, ਮੈਂ ਸੋਚਿਆ ਚੱਲ ਨਾਲੇ ਸੈਰ ਹੋ ਜੂਗੀ ਤੇ ਨਾਲੇ ਘੁੰਮ ਫਿਰ ਆਉਂਦੇ ਆ। ਤੇ ਬੜੇ ਦਿਨ ਹੋ ਗਏ ਆਪਾਂ ਨਾ ਵਲੌਗ ਵਲਾਗ ਵੀ ਨਹੀਂ ਪਾਇਆ ਤੇ ਇਸੇ ਚੱਕਰ 'ਚ ਥੋੜ੍ਹਾ ਬਿਜੀ ਚੱਲਣ ਡੇ ਸੀ, ਤਾਂ ਕਰਕੇ ਤੇ ਫਿਰ ਮੈਂ ਸੋਚਿਆ ਕਿ ਚਲੋ ਨਾਲੇ ਅੱਜ ਘੁੰਮ ਫਿਰ ਲੈਂਦੇ ਆ, ਤਾਂ ਅੱਜ ਘੁੰਮਣ ਫਿਰਨ ਦਾ ਵਲੌਗ ਹੀ ਚਾੜ੍ਹ ਦਾਂਗੇ, ਸਹੀ ਆ ਨਾ। ਤੇ ਇੱਥੇ ਬਹੁਤ ਵਧੀਆ ਨੇਚਰ ਵੀ ਵਧੀਆ, ਮੱਠਾ ਮੱਠਾ ਮੀਂਹ ਆ ਰਿਹਾ ਵਾ ਤੇ ਵਧੀਆ ਪ੍ਰੋਗਰਾਮ ਚੱਲਣ ਡਿਆ। ਇੱਧਰੋਂ ਗੱਡੀਆਂ ਗੁੱਡੀਆਂ ਆਣ ਡਈਆਂ।
ਉਹ ਸਾਹਮਣੇ ਇੱਕ ਚਰਚ ਆ, ਉਹਦੇ ਕੋਲ ਜਾਂਦੇ ਆ, ਕੀ ਹਿਸਾਬ ਕਿਤਾਬ ਉੱਥੇ ਵੇਖਦੇ ਜਾ ਕੇ। ਬਾਕੀ ਤੁਸੀਂ ਵੇਖ ਸਕਦੇ ਆ ਘਰ ਘੁਰ ਬਹੁਤ ਸੋਹਣੇ। ਬਸ ਇਹਨਾਂ ਚੀਜ਼ਾਂ ਨੇ ਨਾ, ਹੋਰ ਤੇ ਭਾਵੇਂ ਕੁਝ ਲੱਭੇ ਨਾ ਲੱਭੇ ਇੱਥੋਂ, ਬਸ ਆਹ ਜਿਹੜਾ ਨੇਚਰ ਆ ਜਾਂ ਕੁਝ ਵੀ ਆ, ਇਹਨਾਂ ਚੀਜ਼ਾਂ ਦੇ ਪੱਟੇ ਇੱਥੇ ਪਹੁੰਚੇ ਆ। ਹੋਰ ਤੇ ਕੋਈ ਐਡੀ ਖਾਸ ਗੱਲ ਨਹੀਂ ਹੈਗੀ। ਇੱਕ ਇੱਥੇ ਦਾ ਮੌਸਮ ਵਧੀਆ ਵਾ, ਬਾਕੀ ਦੂਜਾ ਵਿਊ ਵੀ ਆ ਚੈੱਕ ਕਰੋ ਤੁਸੀਂ। ਮਿੱਟੀ ਘੱਟਾ ਕਿਤੇ ਰੋਡ ਤੇ ਦੀਂਹਦਾ ਨਹੀਂ ਜੇ। ਅੱਜ ਕੱਪੜੇ ਪਾਏ ਤੇ ਭਾਵੇਂ ਹਫ਼ਤੇ ਬਾਅਦ ਲਾਹ ਲਿਓ, ਇੱਥੇ ਇਦਾਂ ਦਾ ਸਿਸਟਮ ਆ। ਹੋਰ ਕੋਈ ਚੀਜ਼ ਇੱਥੇ ਠੀਕ ਨਹੀਂ ਆ। ਜਿੰਨਾ ਸੁੱਖ ਅਰਬ ਦੇ ਵਿੱਚ ਆ ਨਾ, ਉਹ ਸੁੱਖ ਅਰਬ 'ਚ ਹੀ ਆ। ਬਸ ਇੱਥੇ ਦਾ ਨੇਚਰ ਤੇ ਜਾਂ ਆਹ ਚੀਜ਼ਾਂ, ਜਿੱਦਾਂ ਕਹਿ ਲਓ ਮਿੱਟੀ ਘੱਟਾ ਨਹੀਂ ਹੈਗਾ, ਆਹ ਚੀਜ਼ਾਂ ਹੀ ਇੱਥੇ ਬੰਦੇ ਨੂੰ ਖਿੱਚ ਕੇ ਲਿਆਉਂਦੀਆਂ। ਯੂਰਪ ਦਾ ਇਹੋ ਹੀ ਸੁੱਖ ਵਾ, ਹੋਰ ਕੋਈ ਸੁੱਖ ਨਹੀਂ ਹੈਗਾ। ਬਾਕੀ ਮੈਂ ਅੱਗੇ ਵੀ ਟ੍ਰਿਪ ਤੇ ਆਇਆ ਸੀ, ਉਦੋਂ ਵੀ ਕੋਈ ਮੌਕਾ ਨਹੀਂ ਮਿਲਿਆ ਸਿਟੀ ਵਗੈਰਾ ਇੱਦਾਂ ਦੀ ਸਿਟੀ ਵਗੈਰਾ ਜਾਂ ਕਿੱਦਾਂ ਵੀ ਹੈ ਨਾ ਜਾਣ ਨੂੰ। ਤੇ ਹੁਣ ਐਰਕਾਂ ਵੀ ਮੈਨੂੰ 15 ਦਿਨ ਤੋਂ ਪਲੱਸ ਹੋ ਗਏ ਆ, ਮੌਕਾ ਨਹੀਂ ਮਿਲ ਰਿਹਾ। ਕੱਲ੍ਹ ਹੀ ਸਾਡਾ ਪਲਾਨ ਲਾਸਟ ਤੇ ਬਣਿਆ ਕਿ ਗੱਡੀ ਇੱਥੇ ਪਾਰਕਿੰਗ ਲਾ ਲਈਏ, ਕਿਉਂਕਿ 80 ਕਿਲੋਮੀਟਰ ਜਿੱਥੇ ਅਸੀਂ ਗੱਡੀ ਪਾਰਕਿੰਗ ਕੀਤੀ ਹੈ ਨਾ, ਉੱਥੋਂ ਸਿਰਫ 80 ਕਿਲੋਮੀਟਰ ਹੀ ਜਾਣਾ ਵਾ। 80 ਕਿਲੋਮੀਟਰ ਜਾ ਕੇ ਫਿਰ ਸਾਡੀ ਅਨਲੋਡਿੰਗ ਆ, ਗੱਡੀ ਲੋਡ ਆ ਸਾਡੇ ਕੋਲ ਹੁਣ, ਤੇ ਉੱਥੇ ਅਨਲੋਡਿੰਗ ਆ। ਤੇ ਫਿਰ ਅਸੀਂ ਸੋਚਿਆ ਚਲੋ ਇੱਥੇ ਹੀ ਪਾਰਕਿੰਗ ਵੀ ਮਿਲ ਗਈ ਸੀ, ਅੱਗੇ ਕੋਈ ਪਾਰਕਿੰਗ ਵੀ ਹੈ ਨਹੀਂ ਸੀ, ਇੱਥੇ ਪਾਰਕਿੰਗ ਵੀ ਬਣਦੀ ਸੀ, ਤੇ ਇਸ ਕਰਕੇ ਅਸੀਂ ਸੋਚਿਆ ਚਲੋ ਆਪਣਾ ਇੱਥੇ ਗੱਡੀ ਪਾਰਕ ਕਰ ਲੈਂਦੇ ਹਾਂ। ਸਵੇਰੇ ਫਿਰ ਮੰਡੇ ਨੂੰ ਇੱਥੋਂ ਸਟਾਰਟ ਕਰਾਂਗੇ 5 ਵਜੇ ਤੇ ਜਾ ਕੇ ਖਾਲੀ ਕਰ ਦਾਂਗੇ। ਇੱਧਰ ਚੈੱਕ ਕਰੋ ਬਿਲਡਿੰਗਾਂ, ਬਿਲਡਿੰਗਾਂ ਬਹੁਤ ਪੁਰਾਣੀਆਂ ਇੱਥੇ। ਯੂਰਪ ਦੇ ਵਿੱਚ ਬਿਲਡਿੰਗਾਂ ਸਾਰੀਆਂ ਪੁਰਾਣੀਆਂ, ਪਰ ਮੇਨਟੇਨੈਂਸ ਹੀ ਇੰਨੀ ਵਧੀਆ ਹੈ ਨਾ ਇਹਨਾਂ ਦੀ ਕਿ ਇਹ ਮਤਲਬ ਥੋੜ੍ਹੇ ਕੀਤਿਆਂ ਜਾਂਦੀਆਂ ਨਹੀਂ ਕਿਤੇ। ਬਿਲਡਿੰਗਾਂ ਤੇ ਬਹੁਤ ਸੋਹਣੀਆਂ। ਫਿਰ ਇਹ ਕਰਕੇ ਅਸੀਂ ਸੋਚਿਆ ਕਿ ਸਵੇਰੇ ਚਲੋ ਮੰਡੇ ਚੱਲ ਜਾਂਗੇ ਇੱਥੋਂ। ਨਾਲੇ ਹੁਣ ਮੈਂ ਫਿਰ ਰੋਟੀ ਪਾਣੀ ਖਾਧਾ ਸੀ, ਮੇਰਾ ਮਨ ਸੀ ਕਿ ਸਿਟੀ ਵੇਖ ਕੇ ਆਉਣੀ ਆ, ਤੇ ਫਿਰ ਰੋਟੀ ਪਾਣੀ ਖਾ ਕੇ ਅੱਜ ਵੀ ਟਾਈਮ ਵਾਹਵਾ ਹੀ ਹੋ ਗਿਆ, 9-10 ਵਜੇ ਸਵੇਰੇ ਉੱਠੇ ਹੀ ਆ। ਤੇ ਫਿਰ ਹੁਣ ਮੈਂ ਨਿਕਲਿਆ ਵਾਂ, ਮੇਰੇ ਨਾਲ ਦੇ ਨੂੰ ਮੈਂ ਆਖਿਆ ਆ ਚੱਲੀਏ, ਉਹ ਕਹਿੰਦਾ ਮੈਂ ਨਹੀਂ ਜਾਣਾ, ਠੰਡ ਬਹੁਤ ਆ ਬਾਹਰ। ਮੈਂ ਚੱਲ ਫਿਰ ਮੈਂ ਹੀ ਜਾਂਦਾ, ਮੈਂ ਵੇਖ ਕੇ ਆਉਣਾ, ਕਿਉਂਕਿ ਮੈਨੂੰ ਮੌਕਾ ਨਹੀਂ ਮਿਲ ਰਿਹਾ ਸੀ। ਇੱਕ ਵਲੌਗ ਵੀ ਬਣਾਉਣਾ ਸੀ, ਤੇ ਦੂਜੀ ਗੱਲ ਇਹ ਕਿ ਤੁਹਾਨੂੰ ਪਤਾ ਹੀ ਆ, ਗੱਡੀ 'ਚ ਬੈਠਿਆਂ ਬੈਠਿਆਂ 15 ਦਿਨ ਹੋ ਗਏ ਆ, ਬੰਦਾ ਬੋਰ ਹੋ ਜਾਂਦਾ। ਰੋਡ ਤੇ ਗੱਡੀ ਲੈ ਕੇ ਆਪਾਂ ਨਿਕਲਾਂਗੇ ਨਾ, ਬਸ ਆਪਾਂ ਨੂੰ ਰੋਡ ਹੀ ਦਿਖਣੇ ਆ, ਸਿਟੀਆਂ ਵਗੈਰਾ ਨਹੀਂ ਦਿਖਦੀਆਂ। ਜਿੱਦਾਂ ਕਹਿ ਲਓ ਕਿ ਆਪਾਂ ਉੱਥੇ ਅਰਬ ਦੇ ਵਿੱਚ ਕਰ ਲੈਂਦੇ ਨਾ ਕਿ ਰਾਤ ਨੂੰ ਰੂਮ 'ਚ ਆ ਜਾਣਾ, ਜਾਂ ਜੇ ਰਾਤ ਲੱਗਣੀ ਆ ਤੇ ਸਵੇਰ ਨੂੰ ਰੂਮ 'ਚ ਆ ਜਾਣਾ, ਜਾਂ ਕਿੱਦਾਂ ਹੈ ਨਾ, ਰੋਟੀ ਪਾਣੀ ਵਧੀਆ ਖਾ ਲੈਣਾ। ਇੱਥੇ ਸਾਰਾ ਕੁਝ ਗੱਡੀ 'ਚ ਹੀ ਚੱਲਦਾ, ਰੋਟੀ ਪਾਣੀ ਸਾਰਾ ਕੁਝ। ਤੇ ਜਦੋਂ ਬੰਦਾ ਨੂੰ ਰੈਸਟ ਵਗੈਰਾ ਮਿਲਦੀ ਆ। ਆਹ ਚਰਚ ਜੀ ਆ ਜਿਹੜੀ ਮੈਂ ਤੁਹਾਨੂੰ ਕਹਿਣ ਡਿਆ ਸੀ ਆਪਾਂ ਜਾਣਾ ਜਿੱਥੇ, ਇਹਦੇ ਅੰਦਰ ਅੰਦਰ ਤੇ ਮੇਰੇ ਖਿਆਲ ਨਾਲ ਬੰਦ ਹੀ ਆ ਸਾਰਾ ਕੁਝ।
ਤੇ ਬਸ ਇੱਥੇ ਇਹੋ ਹੀ ਆ ਕਿ ਜਿੱਦਾਂ ਹਾਂ ਹੁਣ ਆਪਾਂ ਨੂੰ ਰੈਸਟ ਮਿਲਦੀ ਜਾਂ ਕਿੱਦਾਂ, ਤੇ ਆਪਾਂ ਉਹਨੂੰ ਕਰ ਲੈਂਦੇ ਆ ਕਿ ਆਪਾਂ ਸੌਂ ਲਈਏ ਜਾਂ ਕਿੱਦਾਂ, ਹਨਾ, ਇਹ ਸਿਸਟਮ ਵੀ ਹੈਗਾ। ਜਦੋਂ ਦੋ ਬੰਦੇ ਚੱਲਦੇ ਆ, ਦੋਵਾਂ ਬੰਦਿਆਂ 'ਤੇ ਆਪਾਂ ਨੂੰ ਫਿਰ ਰੈਸਟ ਘੱਟ ਮਿਲਦੀ ਆ, ਕਿਉਂਕਿ 21-22 ਘੰਟੇ ਫਿਰ ਬੰਦੇ ਨੂੰ ਸੀਟ 'ਤੇ ਨਹੀਂ ਨਾ ਸੌਂ ਸਕਦਾ ਇੰਨਾ ਚਿਰ, ਦੂਜੀ ਸੀਟ 'ਤੇ ਰਹਿਣਾ ਪੈਂਦਾ। ਜਿੱਦਾਂ ਹੁਣ ਤੁਸੀਂ ਕਾਰਡ ਚੇਂਜ 4.5 ਘੰਟਿਆਂ ਬਾਅਦ ਕਾਰਡ ਚੇਂਜ ਕਰ ਲਿਆ, ਉਸ ਤੋਂ ਬਾਅਦ ਤੁਸੀਂ ਦੂਜੀ ਸੀਟ 'ਤੇ ਬਹਿਣਾ ਵਾ ਅਤੇ ਉਹਦੇ ਉੱਤੇ ਬਹਿ ਕੇ ਵੀ ਤੁਹਾਨੂੰ ਬਹਿ ਕੇ ਸੌਂ ਸਕਦੇ ਆ। ਜੇ ਬਾਈ ਚਾਂਸ ਤੁਹਾਨੂੰ ਪੁਲਿਸ ਕੈਚ ਕਰ ਲਏ ਕਿ ਤੁਸੀਂ ਪਿੱਛੇ ਬੈੱਡ 'ਤੇ ਸੁੱਤੇ ਆ ਜਾਂ ਕਿੱਦਾਂ, ਉਹਦਾ ਫਿਰ ਫਾਈਨ ਹੁੰਦਾ। ਫਿਰ ਇਸ ਕਰਕੇ ਕੋਈ ਬੰਦਾ ਸੌਂਦਾ ਹੀ ਨਹੀਂ ਆ ਪਿੱਛੇ, ਸੋਚਦੇ ਕਿ ਚੱਲ ਇੱਥੇ ਸੀਟ 'ਤੇ ਮਤਲਬ ਜਿੰਨਾ ਚਿਰ ਸੌਂ ਲਿਆ ਸੌਂ ਲਿਆ। ਫਿਰ ਉਹਦੇ ਵਿੱਚ ਰੈਸਟ ਵੀ ਤੁਹਾਨੂੰ ਘੱਟ ਮਿਲਦੀ ਆ। ਫਿਰ ਤਾਂ ਕਰਕੇ ਤੁਸੀਂ ਵੀਕਐਂਡ 'ਤੇ ਵੀ ਜ਼ਿਆਦਾ ਸੌਣਾ ਹੀ ਪ੍ਰੈਫਰ ਕਰਦੇ ਆ, ਘੁੰਮਣ ਫਿਰਨ ਵਾਲਾ ਕੰਮ ਘੱਟ ਚੱਲਦਾ। ਸਿਟੀ ਸੋਹਣੀ ਆ, ਮੈਂ ਚੰਗਾ ਕੀਤਾ ਆ ਗਿਆ ਅੱਜ। ਉੱਦਾਂ ਵੈਸੇ ਸ਼ੋਪਸ ਵਗੈਰਾ ਤੇ ਆਫ ਹੀ ਆ, ਬਟ ਚਲੋ ਫਿਰ ਵੀ ਇੱਕ ਘੁੰਮਣ ਦਾ ਸ਼ੌਂਕ ਹੁੰਦਾ ਬੰਦੇ ਨੂੰ, ਘੁੰਮਣ ਵਾਸਤੇ ਆ ਗਏ ਆ। ਬਹੁਤ ਵਧੀਆ ਸਿਸਟਮ। ਲਓ ਵੀ ਮਿੱਤਰੋ, ਤੁਰਦੇ ਤੁਰਦੇ ਪਹੁੰਚ ਗਏ ਅਸੀਂ ਬੱਸ ਸਟਾਪ 'ਤੇ। ਇਹ ਬੱਸ ਸਟਾਪ ਆ ਗਿਆ। ਇੱਥੇ ਤਿੰਨ ਕੀ ਬੱਸਾਂ ਲੱਗੀਆਂ ਵਾ, ਉੱਦਾਂ ਤੇ ਖਾਲੀ ਆ ਸਾਰਾ। ਵੇਖ ਚੈੱਕ ਕਰ ਸਕਦੇ ਤੁਸੀਂ ਮੇਰੇ ਅੱਗੇ ਪਿੱਛੇ ਦੀਦਾ, ਇਹ ਦੀਦਾ ਹੋਊ ਤੇ ਵੇਖ ਲਿਓ, ਨਹੀਂ ਦੀਦਾ ਤੇ ਕੋਈ ਗੱਲ ਨਹੀਂ ਆ। ਇੱਧਰ ਫੇਰ ਘਰ ਆ ਗਏ ਆ। ਤੇ ਗੱਲ ਇਦਾਂ ਵਾ ਕਿ ਮਿੱਤਰੋ, ਆਹ ਵਾ ਇਹਨਾਂ ਦਾ ਬੱਸ ਸਟੈਂਡ ਆ, ਵੇਖ ਲਓ ਕਿਹੜਾ ਵਾ, ਮੈਨੂੰ ਆਪ ਨਹੀਂ ਪਤਾ। ਸੈਂਟ ਸੈਮਸਨ ਕਿ ਕੀ ਸੰਤ ਸਮਸਨ ਹੋਊ ਕੋਈ। ਬਾਕੀ ਦੂਜਾ ਇੱਦਾਂ ਵਾ ਕਿ ਮਿੱਤਰ ਪਿਆਰਿਓ, ਮੈਂ ਤੁਹਾਨੂੰ ਇੱਕ ਨਿਊਜ਼ ਦੇ ਦਾਂ ਹੋਰ ਕਿ ਲਿਥੂਆਨੀਆ ਦੀਆਂ ਜਿਹੜੀਆਂ TRCਆਂ ਨਾ, ਜਿੱਦਾਂ ਅੱਗੇ ਲਾਤਵੀਆ ਤੋਂ ਜਾਂ ਆਪਾਂ ਕੀ ਯਾਰ ਨਾਂ ਉਹਦਾ, ਸਲੋਵਾਕੀਆ, ਸਲੋਵੇਨੀਆ ਤੋਂ ਵੀਜ਼ੇ ਲਵਾ ਕੇ ਆਣ ਕੇ ਲਿਥੂਆਨੀਆ ਆਪਾਂ ਚੇਂਜ ਕਰਵਾ ਰਹੇ ਸੀ ਅਤੇ TRCਆਂ ਬਣ ਡਈਆਂ ਸੀ ਨਾ, ਤੇ ਮਿੱਤਰ ਪਿਆਰਿਓ, TRCਆਂ ਹੋਈਆਂ ਜੇ ਬੰਦ। ਹੁਣ ਇਹ ਨਹੀਂ ਜੇ ਪਤਾ ਵੀ ਉਹ ਕਿੰਨੇ ਟਾਈਮ ਵਾਸਤੇ ਹੋਈਆਂ ਵਾ, ਬਟ ਜਿਹੜੇ ਬੰਦਿਆਂ ਦੇ ਪੇਪਰ ਪੂਪਰ ਮਤਲਬ ਅਪੁਆਇੰਟਮੈਂਟਾਂ ਚੱਕੀਆਂ ਸੀ, ਅਪੁਆਇੰਟਮੈਂਟਾਂ ਵਾਸਤੇ ਉਹ ਗਏ ਅਤੇ ਉਹਨਾਂ ਨੂੰ ਵਾਪਸ ਮੋੜ ਦਿੱਤਾ, ਉਹਨਾਂ ਦੀਆਂ TRCਆਂ ਪੇਪਰ ਜਮ੍ਹਾਂ ਨਹੀਂ ਕੀਤੇ। ਠੀਕ ਆ ਜੀ। ਇਹ ਕਰਕੇ ਮੈਂ ਇਹ ਵੀ ਦੱਸਣਾ ਜ਼ਰੂਰੀ ਸਮਝਦਾ ਸੀ ਅਤੇ ਤਾਂ ਕਰਕੇ ਵੀਡੀਓ 'ਚ ਇਹ ਵੀ ਚੀਜ਼ ਮੈਂਸ਼ਨ ਕਰਤੀ ਜੇ। ਬਾਕੀ ਇੱਧਰ ਤੁਰਦੇ ਤੁਰਦੇ ਆਪਾਂ ਵਾਹਵਾ ਗਾਂਹ ਆ ਗਏ ਸੀ, ਬੱਸ ਸਟੈਂਡ ਪਹੁੰਚ ਗਏ ਸੀ। N12 road ਆ ਇਹ, ਆ ਚੈੱਕ ਕਰ ਲਓ, N12 road. ਠੀਕ ਆ ਜੀ। ਤੇ ਇਹਦਾ ਮਤਲਬ ਹੁੰਦਾ ਜੇ ਸਟਾਪ, ਤੁਸੀਂ ਇੱਥੇ ਸਟਾਪ ਕਰਨਾ ਜੇ, ਇੱਥੇ, ਇਹਦੇ ਉੱਤੇ ਆਣ ਕੇ ਨਹੀਂ ਕਰਨਾ। ਇੱਥੇ ਆ ਕੇ ਪੁਲਿਸ ਨੇ ਲਿਆ ਤੇ ਪਰਚੀ ਮਿਲ ਜਾਣੀ ਜੇ। ਇੱਥੇ ਸਟਾਪ ਕਰਨਾ ਜੇ ਪਿੱਛੇ, ਠੀਕ ਆ। ਇਹ ਹੁੰਦਾ ਵਾ ਤੁਰਨ ਫਿਰਨ ਵਾਸਤੇ, ਮੇਰੇ ਵਰਗਿਆਂ ਵਾਸਤੇ, ਠੀਕ ਆ।
ਇੱਧਰ ਪਿੱਛੇ ਸਿਟੀ ਜੀ ਤੇ ਪਿੱਛੇ ਰਹਿ ਗਈ ਆ। ਹੁਣ ਮੈਂ ਗਾਂਹ ਪਤਾ ਨਹੀਂ ਕੀ ਕਰਨ ਚੱਲਿਆ, ਇਹ ਕਰਕੇ ਫਿਰ ਮੈਂ ਵਾਪਸ ਮੁੜਦਾ। ਇੱਧਰੋਂ ਗੱਡੀ ਜੀ ਇੱਕ ਨਿਕਲ ਆਈ ਜੇ, ਉੱਦਾਂ ਤੇ ਸੁੰਨਸਾਨ ਹੀ ਪਈ ਆ ਇੱਥੇ। ਤੇ ਮੀਂਹ ਪੈਣ ਡਿਆ ਵਾ ਤੇ ਅਗਲੇ ਨਜ਼ਾਰੇ ਲੈਣ ਡੇ ਹੋਣੇ ਘਰਾਂ 'ਚ, ਅੱਗ ਉੱਗ ਬਾਲੀ ਹੋਣੀ ਆ। ਮੈਂ ਹੀ ਐਵੇਂ ਪਾਗਲਾਂ ਵਾਂਗ ਘੁੰਮੀ ਜਾਣ ਡਿਆ, ਘੁੰਮਣ ਦਾ ਸ਼ੌਂਕ ਚੜ੍ਹਿਆ ਨਾ ਮੈਨੂੰ। ਚੈੱਕ ਕਰੋ ਮਿੱਤਰੋ, ਇਹ ਇੱਥੋਂ ਕੋਈ ਵਿਊ ਬਹੁਤ ਸੋਹਣਾ ਆਇਆ, ਇਹ ਕਰਕੇ ਮੈਂ ਕਿਹਾ ਚੱਲ ਵੀਡੀਓ ਕਲਿੱਪ ਇੱਥੋਂ ਬਣਾ ਲੈਂਦੇ ਆ। ਇੱਥੇ ਇੱਕ ਘਰ 'ਚ ਧੂੰਆਂ ਵੀ ਨਿਕਲਣ ਡਿਆ ਜੇ, ਅੱਗ ਉੱਗ ਸੇਕਣ ਡਿਆ, ਤੁਹਾਨੂੰ ਆਖਿਆ ਸੀ ਨਾ, ਮੀਂਹ ਪੈਣ ਡਿਆ, ਅੱਗ ਉੱਗ ਸੇਕਣ ਡਿਆ, ਅਗਲੇ ਨਜ਼ਾਰੇ ਲੈਣ ਡੇ ਆ। ਮਿੱਤਰੋ, ਆਪਾਂ ਐਨੂੰ ਆ ਗਏ ਸੀ ਅੰਦਰ ਨੂੰ। ਇੱਥੇ ਆਹ ਵੇਖੋ ਸਾਈਡਾਂ ਤੇ ਗੱਡੀਆਂ ਗੁੱਡੀਆਂ ਇੱਦਾਂ ਪਾਰਕ ਲਾ ਛੱਡਦੇ ਆ। ਆਹ ਜਿੱਦਾਂ ਘਰ ਆ, ਸਾਰੇ ਘਰ ਆ, ਇੱਦਾਂ ਗੱਡੀਆਂ ਗੁੱਡੀਆਂ ਸਾਈਡਾਂ ਤੇ ਪਾਰਕ ਵਗੈਰਾ ਲਾ ਛੱਡਦੇ ਆ। ਤੇ ਇੱਥੇ ਤੇ ਸਾਈਡ ਤੇ ਥੋੜ੍ਹੀਆਂ ਜਿਹੀਆਂ ਕੀਤੀਆਂ, ਉਹ ਫੁੱਟਪਾਥ ਤੇ ਚਾੜ੍ਹੀਆਂ ਨਾ। ਲਾਤਵੀਆ ਜਾਂ ਲਥਵੀਨੀਆ ਮੈਂ ਵੇਖਿਆ, ਉਹ ਇੱਦਾਂ ਰੋਡ ਤੇ ਲਾ ਦਿੰਦੇ ਆ, ਇੱਦਾਂ ਰੋਡ ਦੇ ਵਿੱਚ ਅੱਧੀਆਂ ਅੱਧੀਆਂ ਲਾਈਆਂ ਹੁੰਦੀਆਂ ਉਹਨਾਂ ਨੇ। ਠੰਡ ਬੜੀ ਹੋ ਗਈ ਆ। ਇੱਧਰ ਵਿਊ ਚੈੱਕ ਕਰੋ, ਜਿੱਧਰੋਂ ਮੈਂ ਤੁਹਾਨੂੰ ਉਹ ਵਿਖਾਈ ਸੀ, ਉਹਦੇ ਲਾਗੇ ਬੰਨੇ ਘੁੰਮਣ ਡਿਆ ਵਾਂ। ਵਾਹਵਾ ਉੱਚਾ ਵਾ ਉਹ, ਸਾਰਿਆਂ ਤੋਂ ਉੱਚੀ ਉਹੀ ਆ ਆਪਣੀ ਚਰਚ ਦੀ ਬਿਲਡਿੰਗ, ਉਹ ਸਾਰੇ ਬੰਨੇ ਦੀਂਹਦੀ ਆ। ਇੱਧਰ ਘਰ ਘੁਰ ਜੇ ਇੱਧਰ ਨੂੰ ਆ ਗਏ ਹੁਣ, ਇੱਧਰ ਵੀ ਆ ਗਏ ਆ ਕੁਝ। ਆਪਾਂ ਅੰਦਰ ਨੂੰ ਹੁਣ ਮੈਂ ਕਿਹਾ ਚੱਲ ਮੀਂਹ ਵਾਹਵਾ ਪੈਣ ਡਿਆ ਪਿਆ ਤੇ ਮੈਂ ਕਿਹਾ ਚੱਲ ਆਪਣੀ ਗੱਡੀ ਵੱਲ ਨੂੰ ਚੱਲੀਏ। ਇੱਕ ਮੈਂ ਅੱਜ ਵੀਡੀਓ ਬਣਾਉਂਦੇ ਬਣਾਉਂਦੇ ਨੇ ਆਪਣਾ ਫੋਨ ਤੋੜ ਲਿਆ, ਹੋਰ ਵਧੀਆ ਗੱਲ। ਉਹ ਪਰਲੇ ਬੰਨੇ ਸ਼ਾਇਦ ਤੁਹਾਨੂੰ ਦਿਖ ਜਾਣਾ, ਗਾਈਆਂ ਚੁਗਣ ਡਈਆਂ ਵਾ ਤੇ ਮੀਂਹ ਪੈਣ ਡਿਆ ਤਾਂ ਵੀ ਚੁਗਣ ਡਈਆਂ ਵਾ, ਪਤਾ ਨਹੀਂ ਸ਼ਦੈਣਾਂ ਹੋਈਆਂ। ਰੋਟੀ ਤੇ ਚਲੋ ਖਾਣੀ ਹੁੰਦੀ ਸਾਰਿਆਂ ਨੇ, ਕੋਈ ਚੱਕਰ ਨਹੀਂ। ਵਧੀਆ ਸਿਸਟਮ। ਹੁਣ ਐਂ ਦੀ ਹੋ ਕੇ ਮੈਂ ਕਿਹਾ ਚੱਲ ਆਪਾਂ ਆਪਣੇ ਘਰ ਨੂੰ ਜਾਂਦੇ ਹਾਂ। ਮਿੱਤਰੋ, ਘੁੰਮਦੇ ਘੁਮਾਉਂਦੇ ਆਪਾਂ ਤੁਰੇ ਜਾ ਰਹੇ ਹਾਂ ਵਾਪਸ। ਇੱਧਰ ਲਾਗੇ ਹੈਗੀ ਜੇ ਬਿਲਡਿੰਗ, ਇੱਧਰ ਪਲੇਗਰਾਊਂਡ ਵੀ ਹੈਗੀ ਆ, ਉਹ ਸਾਹਮਣੇ ਪਲੇਗਰਾਊਂਡ। ਖੇਡਣਾ ਤਾਂ ਇੱਥੇ ਕਿਸੇ ਨੇ ਵੀ ਨਹੀਂ ਹੈਗਾ, ਇੱਦਾਂ ਹੀ ਬਸ ਸੁੰਨ ਪਈ ਰਹਿੰਦੀ ਆ। ਫੋਨਾਂ ਤੇ ਲੱਗੇ ਅੱਜ ਕੱਲ੍ਹ ਸਾਰੇ, ਖੇਡਣ ਖੁੱਡਣ ਵੱਲ ਕਿਹਦਾ ਧਿਆਨ ਆ। ਇੱਥੇ ਵੀ ਇਹੋ ਸਿਸਟਮ ਹੀ ਹੈਗੇ। ਹਾਂ, ਹੋ ਸਕਦਾ ਅੱਜ ਸੰਡੇ ਦਾ ਕਰਕੇ ਜਾਂ ਕੋਈ ਇਹੋ ਜਿਹੀ ਮੀਂਹ ਆਉਣ ਡਿਆ ਤਾਂ ਕਰਕੇ ਨਾ ਆਇਆ ਹੋਵੇ ਕੋਈ, ਆ ਵੀ ਸਕਦੇ ਆ ਬੱਚੇ, ਕਿਉਂਕਿ ਇੱਥੇ ਵਾਲੇ ਖੇਡਣ ਖੁੱਡਣ 'ਚ ਵੀ ਪ੍ਰੈਫਰ ਕਰਦੇ ਆ। ਬਟ ਫੋਨਾਂ ਵਾਲਾ ਕੰਮ ਜ਼ਿਆਦਾ ਹੋਇਆ ਪਿਆ ਇਸ ਟਾਈਮ 'ਤੇ। ਫੋਨਾਂ 'ਤੇ ਹੁਣ ਆਪਾਂ ਵੀ ਫੋਨਾਂ 'ਤੇ ਲੱਗੇ ਰਹੀਦਾ, ਗੱਡੀ 'ਚ ਬੈਠੇ ਰਹੀਦਾ। ਫੋਨ ਇੱਕ ਟਾਈਮ ਪਾਸ ਬਣ ਗਿਆ, ਫੋਨਾਂ ਤੋਂ ਬਿਨਾਂ ਆਪਾਂ ਮਿੰਟ ਨਹੀਂ ਕੱਢ ਸਕਦੇ, ਸਹੀ ਆ ਨਾ? ਤਾਂ ਕਰਕੇ ਫਿਰ ਇਹੋ ਕੰਮ ਚੱਲਦਾ। ਹੁਣ ਆਪਾਂ ਆ ਗਏ ਰੋਡ ਤੇ ਵਾਪਸ। ਆਹ ਜਿਹੜੀ ਬਿਲਡਿੰਗ ਤੁਹਾਨੂੰ ਮੈਂ ਅੱਗੇ ਵਿਖਾਈ ਸੀ, ਉੱਥੇ ਫੇਰ ਪਹੁੰਚ ਗਏ ਆ। ਉਹ ਟਾਈਮ ਹੀ ਦੱਸਣ ਡਿਆ, ਇੰਨਾ ਹੋ ਗਿਆ ਜੀ, ਦੇਖ ਲਓ। ਇੱਧਰ ਆ ਪੀਜ਼ਾ ਖਾਣ ਡਿਆ ਭਾਊ, ਖਾਣਾ ਕੇ ਵੀਰ ਭਰਾ ਨੇ ਤੇ ਆ ਜਾਓ, ਸੁਲਾ ਨਹੀਂ ਮਾਰਦਾ ਪਰ ਇਹ। ਹਾਂਜੀ, ਲਓ ਵੀ ਮਿੱਤਰੋ, ਘੁੰਮ ਫਿਰ ਕੇ ਅਸੀਂ ਆ ਗਏ ਹਾਂ ਵਾਪਸ। ਸਿਟੀ ਸੋਹਣੀ ਸੀ, ਨਾ ਬਹੁਤੀ ਚੰਗੀ ਸੀ, ਨਾ ਬਹੁਤੀ ਮਾੜੀ ਸੀ, ਕਿਉਂਕਿ ਇੱਥੇ ਕੁਝ ਕੋਈ ਬਾਹਰ ਤੁਰਿਆ ਫਿਰਨ ਨਹੀਂ ਡਿਆ, ਤਾਂ ਕਰਕੇ ਫਿਰ ਮੇਰੇ ਮਨ ਨੂੰ ਨਹੀਂ ਲੱਗੀ ਥੋੜ੍ਹੀ ਜਿਹੀ। ਬਾਕੀ ਵਧੀਆ ਪਲੇਸ ਚੰਗੀ ਆ। ਇੱਕ ਸ਼ੋਪਸ ਇੱਥੇ ਬੰਦ ਆ, ਅੱਜ ਸੰਡੇ ਆ ਤਾਂ ਕਰਕੇ, ਤੇ ਉੱਦਾਂ ਵੀ ਮੈਨੂੰ ਲੱਗਦਾ ਕਿ ਰਸ਼ ਵਗੈਰਾ ਤਾਂ ਹੀ ਨਹੀਂ ਹੈਗਾ ਬਾਹਰ। ਇੱਕ ਮੀਂਹ ਪੈ ਰਿਹਾ, ਇਹਦਾ ਵੀ ਥੋੜ੍ਹਾ ਸਾਈਡ ਇਫੈਕਟ ਪੈ ਗਿਆ ਇਸ ਕਰਕੇ। ਬਾਕੀ ਵੀਰ ਭਰਾ ਮੇਰੇ, ਵਲੌਗਾਂ ਦੇ ਵਿੱਚ ਇਨਫੋਰਮੇਸ਼ਨ ਵੀ ਆਉਂਦੀ ਰਹੂਗੀ ਤੇ ਜਿੱਦਾਂ ਮੈਂ ਪਹਿਲਾਂ ਵੀ ਇਨਫੋਰਮੇਸ਼ਨ ਦਿੱਤੀ ਆ, ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਸਪੋਰਟ ਕਰਿਓ ਵੀਰ ਭਰਾ ਦੀ। ਇੱਦਾਂ ਹੀ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਵੀਡੀਓ ਪਾਉਂਦੇ ਰਵਾਂਗੇ ਤੇ ਬਹੁਤ ਬਹੁਤ ਪਿਆਰ ਦਿਓ ਮੇਰੇ ਵੀਰ ਭਰਾ ਸਾਰੇ। ਤਦ ਤੱਕ ਲਈ ਰੱਬ ਰਾਖਾ, ਚੜ੍ਹਦੀ ਕਲਾ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਠੀਕ ਆ ਵੀਰ ਭਰਾਵੋ, ਤਦ ਤੱਕ ਲਈ ਸਤਿ ਸ੍ਰੀ ਅਕਾਲ, ਬਾਏ ਬਾਏ, ਰੱਬ ਰਾਖਾ, ਟਾਟਾ।